ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ P S S B ਦੁਆਰਾ ਇੱਕ ਨਵੀਂ ਭਰਤੀ ਦਾ notification ਜਾਰੀ ਕੀਤਾ ਗਿਆ ਹੈ। ਕੀ ਹੈ notification, ਕਿੰਨੀਆਂ ਪੋਸਟਾਂ ਨੇ, ਐਜੂਕੇਸ਼ਨ ਕੁਆਲੀਫਿਕੇਸ਼ਨ ਕੀ ਹੈ, ਏਜ ਲਿਮਟ ਕਿੰਨੀ ਹੈ, ਸਟਾਰਟਿੰਗ ਡੇਟ ਕਿੰਨੀ ਹੈ, ਲਾਸਟ ਡੇਟ ਕੀ ਹੈ, ਕਿਵੇਂ ਅਪਲਾਈ ਕਰਨਾ ਹੈ, ਇਹ ਸਾਰੀ ਪੂਰੀ ਡਿਟੇਲ ਵਿੱਚ ਆਪਾਂ ਇਹਨਾਂ ਪੋਸਟਾਂ ਦੀ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਪ੍ਰੋਵਾਈਡ ਕਰਵਾਈ ਜਾਂਦੀ ਹੈ। ਪੰਜਾਬ ਦੇ ਵਿੱਚ ਕੋਈ ਵੀ ਭਰਤੀ ਆਵੇ, ਉਸ ਦੀ ਜਿਹੜੀ ਜਾਣਕਾਰੀ ਇਸ ਚੈਨਲ ਤੇ ਦਿੱਤੀ ਜਾਂਦੀ ਹੈ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ, P S S B ਦੁਆਰਾ ਇੱਕ ਨਵੀਂ ਭਰਤੀ ਦਾ notification ਜਾਰੀ ਹੋਇਆ ਹੈ, ਫਰੈਸ਼ notification ਹੈ, ਉਸ ਦੇ ਵਿੱਚ ਪੂਰੀ ਡਿਟੇਲ ਵਿੱਚ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿਹੜੀਆਂ-ਕਿਹੜੀਆਂ ਪੋਸਟਾਂ ਆਈਆਂ ਨੇ। ਤਾਂ ਸਭ ਤੋਂ ਪਹਿਲਾਂ ਪੋਸਟ ਦਾ ਨਾਮ ਹੈਗਾ ਸੇਵਾਦਾਰ ਦੀਆਂ ਡੇਢ ਸੌ ਜਿਹੜੀਆਂ ਪੋਸਟਾਂ ਨੇ, ਇੱਕ ਸੌ ਪੰਜਾਹ ਪੋਸਟਾਂ ਆਈਆਂ ਨੇ। ਤਾਂ ਇਸ ਦੇ ਵਿੱਚ ਜਿਹੜੀ ਕੈਟਾਗਰੀ ਵੰਡ ਦਿੱਤੀ ਹੋਈ ਹੈ, ਉਸ ਦੇ ਵਿੱਚ ਜਨਰਲ ਕੈਟਾਗਰੀ ਦੀਆਂ ਤਰਵੰਜਾ ਪੋਸਟਾਂ ਨੇ, ਈ ਡਬਲਯੂ ਐਸ ਦੀਆਂ ਤੇਰਾਂ ਪੋਸਟਾਂ ਨੇ, S C M and B ਦੀਆਂ ਤੇਰਾਂ ਪੋਸਟਾਂ ਨੇ, ਐਸ ਸੀ ਆਰ ਓ ਦੀਆਂ ਵੀ ਤੇਰਾਂ ਪੋਸਟਾਂ ਨੇ ਤੇ ਬੀ ਸੀ ਦੀਆਂ ਵੀ ਤੇਰਾਂ ਪੋਸਟਾਂ ਨੇ। ਇਸ ਤੋਂ ਇਲਾਵਾ ਇਕਨੋਮ E M E S M ਦੀ ਗੱਲ ਕਰੀਏ, ਐਕਸ ਸਰਵਿਸਮੈਨ ਦੀ, ਤਾਂ ਉਸ ਦੇ ਵਿੱਚ ਜਨਰਲ ਦੀਆਂ ਤੇਰਾਂ ਪੋਸਟਾਂ ਨੇ, ਐਸ ਸੀ ਐਮ ਬੀ ਦੀਆਂ ਚਾਰ ਪੋਸਟਾਂ ਨੇ, ਐਸ ਸੀ ਆਰ ਓ ਦੀਆਂ ਤਿੰਨ ਪੋਸਟਾਂ ਨੇ ਤੇ ਬੀ ਸੀ ਦੀਆਂ ਜਿਹੜੀਆਂ ਨੇ ਐਕਸ ਸਰਵਿਸਮੈਨ ਦੀਆਂ ਚਾਰ ਪੋਸਟਾਂ ਨੇ। ਇਸ ਤੋਂ ਅੱਗੇ ਗੱਲ ਕਰਦੇ ਹਾਂ ਆਪਾਂ ਸੇਵਾਦਾਰਾਂ ਦੀਆਂ ਹੀ ਪੋਸਟਾਂ ਡੇਢ ਸੌ ਦੇ ਵਿੱਚ ਜਿਹੜੇ ਸਪੋਰਟਸ ਦੀਆਂ ਪੋਸਟਾਂ ਕਿੰਨੀਆਂ ਨੇ, ਤੇ ਸਪੋਰਟਸ ਦੇ ਵਿੱਚ ਜਨਰਲ ਦੀਆਂ ਤਿੰਨ ਨੇ, ਐਸ ਸੀ ਐਮ ਬੀ ਦੀ ਇੱਕ ਹੈ ਤੇ ਐਸ ਸੀ ਆਰ ਓ ਦੀ ਵੀ ਇੱਕ ਹੈ ਤੇ ਫਰੀਡਮ ਫਾਈਟਰ ਦੀਆਂ ਜਿਹੜੀਆਂ ਨੇ ਸੱਤ ਪੋਸਟਾਂ ਨੇ। ਜੇਕਰ ਆਪਾਂ ਗੱਲ ਕਰੀਏ ਫਿਜ਼ੀਕਲ ਹੈਂਡੀਕੈਪਡ ਦੀਆਂ, ਤੇ ਔਰਥੋ ਦੀਆਂ ਤਿੰਨ ਪੋਸਟਾਂ ਨੇ, ਵਿਜ਼ੂਅਲ ਦੀਆਂ ਦੋ ਪੋਸਟਾਂ ਨੇ, ਹੀਅਰਿੰਗ ਦੀਆਂ ਵੀ ਦੋ ਪੋਸਟਾਂ ਨੇ ਤੇ I D M D ਦੀਆਂ ਵੀ ਦੋ ਪੋਸਟਾਂ ਨੇ। ਇਹ ਜਿਹੜੀਆਂ ਪੋਸਟਾਂ ਦੀ ਵੰਡ ਹੈ ਸੇਵਾਦਾਰ ਦੀ, ਜੇ ਡੇਢ ਸੌ ਪੋਸਟ ਹੈ ਟੋਟਲ, ਇਹ ਡੇਢ ਸੌ ਪੋਸਟ ਬਣਦੀ ਹੈ ਸੇਵਾਦਾਰ ਦੀ ਜਿਹੜੀ ਹੈ। P triple S B ਦੁਆਰਾ ਜਿਹੜੀ ਹੈ ਇਹ ਪੋਸਟਾਂ ਦੀ ਜਿਹੜੀ ਹੈ notification ਜਾਰੀ ਕੀਤਾ ਗਿਆ ਹੈ। ਤਾਂ ਇਸ ਤੋਂ ਇਲਾਵਾ ਚੌਂਕੀਦਾਰ ਦੀਆਂ ਬਾਈ ਪੋਸਟਾਂ ਨੇ, ਉਹਦੇ ਵਾਸਤੇ ਵੀ ਇਹ ਇੱਕ ਹੀ notification ਆਇਆ, ਇੱਕ ਹੀ notification ਦੇ ਵਿੱਚ ਸਾਰਾ ਕੁਝ ਦੱਸਿਆ ਗਿਆ ਹੈ ਤੇ ਇਹ notification ਦੇ ਵਿੱਚ ਚੌਂਕੀਦਾਰ ਤੇ ਸੇਵਾਦਾਰ ਦੀਆਂ ਪੋਸਟਾਂ ਆਈਆਂ ਨੇ। ਚੌਂਕੀਦਾਰ ਦੀ ਜੇ ਗੱਲ ਕਰੀਏ ਤਾਂ ਜਨਰਲ ਦੀਆਂ ਛੇ ਨੇ, ਇਕਨੋਮਿਕਲ ਵੀਕ ਸੈਕਸ਼ਨ ਦੀ ਇੱਕ ਹੈ, ਐਸ ਸੀ ਐਮ ਬੀ ਦੀਆਂ ਦੋ ਨੇ, ਐਸ ਸੀ ਆਰ ਓ ਦੀ ਇੱਕ ਹੈ ਤੇ ਬੀ ਸੀ ਦੀਆਂ ਬੈਕਵਰਡ ਕਲਾਸ ਦੀਆਂ ਦੋ ਪੋਸਟਾਂ ਨੇ।
ਤੇ ਐਕਸ ਸਰਵਿਸਮੈਨ ਦੀ ਗੱਲ ਕਰੀਏ ਤਾਂ ਜਨਰਲ ਦੀਆਂ ਤਿੰਨ ਨੇ, ਐਸ ਸੀ ਦੀ ਇੱਕ ਹੈ, ਐਸ ਸੀ ਐਮ ਬੀ ਦੀ ਇੱਕ ਹੈ ਤੇ ਐਸ ਸੀ ਆਰ ਓ ਦੀ ਵੀ ਇੱਕ ਪੋਸਟ ਹੈ। ਇਸ ਤੋਂ ਇਲਾਵਾ ਆਪਾਂ ਗੱਲ ਕਰੀਏ ਸਪੋਰਟਸ ਦੀ, ਚੌਂਕੀਦਾਰ ਸਪੋਰਟਸ ਦੇ ਵਿੱਚ ਜਨਰਲ ਦੀ ਇੱਕ ਪੋਸਟ ਹੈ, ਹੋਰ ਕੋਈ ਵੀ ਪੋਸਟ ਨਹੀਂ ਹੈਗੀ ਇਹ ਸਪੋਰਟਸਮੈਨ ਦੇ ਵਿੱਚ। ਫਰੀਡਮ ਫਾਈਟਰ ਦੀਆਂ ਇਸ ਦੇ ਵਿੱਚ ਦੋ ਪੋਸਟਾਂ ਨੇ ਤੇ ਫਿਜ਼ੀਕਲ ਹੈਂਡੀਕੈਪਡ ਦੀਆਂ ਜਿਹੜੀਆਂ ਨੇ, ਆਰਥੋ ਦੀ ਇੱਕ ਹੈ, ਵਿਜ਼ੂਅਲ ਦੀ ਵੀ ਇੱਕ ਹੈ ਤੇ ਹੈਰਿੰਗ ਦੀ ਵੀ ਇੱਕ ਹੈ। ਇਹ ਚੌਂਕੀਦਾਰ ਦੀ ਪੋਸਟਾਂ ਦੀ ਵੰਡ ਹੈ ਤੇ ਚੌਂਕੀਦਾਰ ਦੇ ਬਾਈ ਪੋਸਟਾਂ ਨੇ ਤੇ ਸੇਵਾਦਾਰ ਦੀਆਂ ਜਿਹੜੀਆਂ ਨੇ ਇੱਕ ਸੌ ਪੰਜਾਹ ਪੋਸਟਾਂ ਲਈ ਇਹ notification ਜਾਰੀ ਕੀਤਾ ਗਿਆ ਹੈ। ਇਸ ਤੋਂ ਅੱਗੇ ਜੇ ਆਪਾਂ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਐਜੂਕੇਸ਼ਨ ਕੁਆਲੀਫਿਕੇਸ਼ਨ ਜਿਹੜੀ ਇਹਦੇ ਵਿੱਚ ਮਿਡਲ ਪਾਸ ਹੋਣਾ ਚਾਹੀਦਾ ਹੈ ਤੇ ਪੰਜਾਬੀ ਲਾਜ਼ਮੀ ਪਾਸ ਹੋਣੀ ਚਾਹੀਦੀ ਹੈ। ਮਿਡਲ ਅੱਠਵੀਂ ਪਾਸ ਇਸ ਦੇ ਵਿੱਚ ਅਪਲਾਈ ਕਰ ਸਕਦਾ। ਇਸ ਤੋਂ ਬਾਅਦ ਕੁਆਲੀਫਿਕੇਸ਼ਨ ਵਾਲਾ ਤਾਂ ਅਪਲਾਈ ਕਰ ਹੀ ਸਕਦਾ ਹੈ। ਘੱਟੋ ਘੱਟ ਜਿਹੜੀ ਕੁਆਲੀਫਿਕੇਸ਼ਨ ਹੈ ਉਹ ਮਿਡਲ ਕਲਾਸ ਰੱਖੀ ਗਈ ਹੈ, ਅੱਠਵੀਂ ਵਾਲਾ ਇਹਦੇ 'ਚ ਕਰ ਅਪਲਾਈ ਕਰ ਸਕਦਾ ਹੈ। ਘੱਟ ਕੁਆਲੀਫਿਕੇਸ਼ਨ ਵਾਲੇ ਵੀ ਇਹਨਾਂ ਪੋਸਟਾਂ ਨੂੰ ਜਿਹੜਾ ਅਪਲਾਈ ਕਰ ਸਕਦੇ ਆ। ਤਾਂ ਇਸ ਤੋਂ ਜੇ ਅੱਗੇ ਆਪਾਂ ਗੱਲ ਕਰੀਏ, ਏਜ ਲਿਮਟ ਦੀ ਗੱਲ ਕਰੀਏ, ਤਾਂ ਇਸ ਦੇ ਵਿੱਚ ਜਿਹੜੀ ਜਨਰਲ ਦੀ ਏਜ ਹੈ, ਘੱਟੋ ਘੱਟ ਜਿਹੜੀ ਏਜ ਹੈ ਸੋਲਾਂ ਸਾਲ ਰੱਖੀ ਹੋਈ ਹੈ ਤੇ ਵੱਧ ਤੋਂ ਵੱਧ ਤੀਹ ਸਾਲ, ਸੋਲਾਂ ਤੋਂ ਤੀਹ ਸਾਲ ਜਿਹੜੀ ਏਜ ਹੋਣੀ ਚਾਹੀਦੀ ਹੈ ਜਨਰਲ ਕੈਟਾਗਰੀ ਵਾਸਤੇ। ਤਾਂ ਐਸਸੀ ਵਾਸਤੇ ਵੱਧ ਤੋਂ ਵੱਧ ਏਜ ਜਿਹੜੀ ਉਹ ਪੈਂਤੀ ਸਾਲ, ਹੈਂਡੀਕੈਪਟ ਵਾਸਤੇ ਵੱਧ ਤੋਂ ਵੱਧ ਏਜ ਜਿਹੜੀ ਪੰਤਾਲੀ ਸਾਲ ਤੇ ਐਕਸ ਸਰਵਿਸਮੈਨ ਵਾਲਿਆਂ ਨੂੰ ਰੂਲ ਮੁਤਾਬਕ ਜਿਹੜੀ ਗਵਰਨਮੈਂਟ ਦੇ ਰੂਲ ਮੁਤਾਬਕ ਛੋਟ ਦਿੱਤੀ ਜਾਵੇਗੀ। ਜਨਰਲ ਵਾਸਤੇ ਵੱਧ ਤੋਂ ਵੱਧ ਤੀਹ ਸਾਲ ਤੇ ਐਸਸੀ ਵਾਸਤੇ ਪੈਂਤੀ ਸਾਲ, ਹੈਂਡੀਕੈਪਟ ਵਾਸਤੇ ਪੰਤਾਲੀ ਸਾਲ ਤੇ ਐਕਸ ਸਰਵਿਸਮੈਨ ਵਾਲਿਆਂ ਨੂੰ ਰੂਲ ਮੁਤਾਬਕ ਛੋਟ ਦਿੱਤੀ ਜਾਵੇਗੀ ਤੇ ਘੱਟੋ ਘੱਟ ਇਸ ਦੇ ਵਿੱਚ ਸੋਲਾਂ ਸਾਲ ਏਜ ਰੱਖੀ ਗਈ ਹੈ। ਇਸ ਤੋਂ ਅੱਗੇ ਐਪਲੀਕੇਸ਼ਨ ਫੀਸ ਦੀ ਗੱਲ ਕਰੀਏ, ਜਨਰਲ ਵਾਸਤੇ, ਫਰੀਡਮ ਫਾਈਟਰ ਤੇ ਸਪੋਰਟਸਮੈਨ ਵਾਸਤੇ ਜਿਹੜੀ ਫੀਸ ਹੈ ਇੱਕ ਹਜ਼ਾਰ ਰੁਪਈਆ ਫੀਸ ਰੱਖੀ ਗਈ ਹੈ। ਐਸਸੀ ਵਾਸਤੇ, ਬੀਸੀ ਵਾਸਤੇ ਤੇ economical weak section, E W S ਵਾਲਿਆਂ ਨੂੰ ਢਾਈ ਸੌ ਰੁਪਈਆ ਦੇਣਾ ਪਵੇਗਾ, ਐਕਸ ਸਰਵਿਸਮੈਨ ਨੂੰ ਦੋ ਸੌ ਰੁਪਏ ਤੇ ਫਿਜ਼ੀਕਲ ਹੈਂਡੀਕੈਪਟ ਵਾਸਤੇ ਫੀਸ ਜਿਹੜੀ ਹੈ ਪੰਜ ਸੌ ਰੁਪਏ ਰੱਖੀ ਗਈ ਹੈ। ਜੇ ਆਪਾਂ ਗੱਲ ਕਰੀਏ ਅਪਲਾਈ ਕਿਵੇਂ ਕਰਨਾ ਹੈ, ਤਾਂ ਇਹਨਾਂ ਪੋਸਟਾਂ ਲਈ ਅਪਲਾਈ ਕਰਨ ਲਈ ਆਨਲਾਈਨ ਹੀ ਅਪਲਾਈ ਕਰਨਾ ਹੈ। ਤਾਂ ਤੁਸੀਂ W W triple S B dot Punjab dot G O V dot in 'ਤੇ ਜਾ ਕੇ ਤੁਸੀਂ ਇੱਥੇ ਅਪਲਾਈ ਕਰ ਸਕਦੇ ਹੋ। ਆਨਲਾਈਨ ਅਪਲਾਈ ਕਰਨਾ ਹੈ ਤੇ ਆਨਲਾਈਨ ਹੀ ਅਪਲਾਈ ਹੋਵੇਗਾ। ਜੇ ਡੇਟਾਂ ਦੀ ਗੱਲ ਕਰੀਏ ਤਾਂ ਇਸ ਦੀ ਸਟਾਰਟਿੰਗ ਡੇਟ ਜਿਹੜੀ ਹੈ ਛੱਬੀ ਅੱਠ ਦੋ ਹਜ਼ਾਰ ਚੌਵੀ ਤੋਂ ਸਟਾਰਟ ਹੋ ਰਹੀ ਹੈ ਤੇ ਲਾਸਟ ਡੇਟ ਇਹਦੀ ਚੌਵੀ ਨੌ ਦੋ ਹਜ਼ਾਰ ਚੌਵੀ ਹੈ। ਇਹ ਪੋਸਟਾਂ ਤੁਸੀਂ ਅਪਲਾਈ ਕਰ ਸਕਦੇ ਹੋ। ਜਿਹੜੇ ਵੀ ਕੈਂਡੀਡੇਟ ਐਲੀਜੀਬਲ ਨੇ, ਇੱਕ ਪੋਸਟਾਂ ਬਹੁਤ ਵਧੀਆ ਪੋਸਟਾਂ ਨੇ, ਤੁਸੀਂ ਅਪਲਾਈ ਕਰ ਸਕਦੇ ਹੋ। ਘੱਟ ਕੁਆਲੀਫਿਕੇਸ਼ਨ ਵਾਲਿਆਂ ਵਾਸਤੇ ਇਹ ਪੋਸਟਾਂ ਬਹੁਤ ਵਧੀਆ ਨੇ। ਜਿਹੜੇ ਘੱਟ ਪੜ੍ਹੇ ਲਿਖੇ ਨੇ, ਉਹ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਨੇ, ਕਿਉਂਕਿ ਇਸ ਦੇ ਵਿੱਚ ਸਿਰਫ ਅੱਠਵੀਂ ਪਾਸ ਕੁਆਲੀਫਿਕੇਸ਼ਨ ਰੱਖੀ ਗਈ ਹੈ।
ਤਾਂ ਇਹ ਸੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀ ਹਰੇਕ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਕੋਈ ਵੀ ਜੋਬ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਦਿੱਤੀ ਜਾਂਦੀ ਹੈ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਆਪਣੇ ਸ਼ੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਕੋਈ ਡਾਊਟ ਹੈ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਵੀ ਕਰ ਸਕਦੇ ਹੋ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।